ਹਗੇ ਹਲਕੇ ਦੇ ਲੋਕ ਦੇ ਘਰਾਂ ਦੇ ਵਿੱਚ ਪਾਣੀ ਪਾਰ ਆਇਆ ਸਮਾਨ ਖਰਾਬ ਹੋ ਗਿਆ ਘਰ ਟਹਿਟੇ ਰਹੀ ਹੋ ਗਿਆ ਕੀ ਸਾਰੀ ਸਥਿਤੀ ਹੈ ਗਿਆ ਤੁਹਾਡੇ ਹਲਕੇ ਦੇ ਬਿਲਕੁਲ ਤੁਸੀਂ ਠੀਕ ਕਹਿ ਰਹੇ ਹੋ ਆ ਪੂਰੇ ਪੰਜਾਬ ਦੀ ਤਰ੍ਹਾਂ ਮੇਰਾ ਵਿਧਾਨ ਸਭਾ ਹਲਕਾ ਪੋਆ ਔਰ ਇਸ ਹਲਕੇ ਦੇ ਅੰਦਰ ਰਾਵੀ ਦਰਿਆ ਦੇ ਮਾਰ ਕਰਕੇ ਬਹੁਤ ਵੱਡੀ ਪੱਧਰ ਤੇ ਜਿਹੜਾ ਉਹ ਇਲਾਕਾ ਪ੍ਰਭਾਵਿਤ ਹੋਇਆ 24 25 26 ਅਗਸਤ ਜਿਹੜਾ ਪਾਣੀ ਆਇਆ ਉਸ ਪਾਣੀ ਨੇ ਤੁਸੀਂ ਦਾ ਬੰਨ ਟੋੜ ਦਿੱਤਾ ਇਕਸਾਰ ਕਰ ਦਿੰਦਾ ਪੂਰਾ ਪਾਣੀ ਔਰ ਉਸ ਪਾਣੀ ਦੇ ਨਾਲ ਸਭ ਤੋਂ ਵੱਡੀ ਮਾਰ ਜਿਹੜੀ ਆ ਉਹ ਮਤਲਬ ਪਈ ਆ ਜਮੀਨ ਦੇ ਉੱਤੇ ਪਈ ਆ ਜਿਹਦੇ ਨਾਲ ਫਸਲਾਂ ਵੀ ਲੋਕਾਂ ਦੀ ਤਬਾਹ ਹੋਈਆਂ ਜਿਹਦੇ ਨਾਲ ਜਿਹੜਾ ਉਹ ਰੇਤਾ ਆ ਬਜਰਾ ਆ ਉਹ ਕਿਹੇ ਤਰ੍ਹਾਂ ਦੇ ਪਦਾਰਥ ਜਿਹੜੇ ਆ ਉਹਨਾਂ ਨੇ ਫਸਲਾਂ ਨੂੰ ਦਬ ਦਬ ਦਿੱਤਾ ਥੱਲੇ ਔਰ ਪਸ਼ੂ ਵੀ ਕਾਫੀ ਮਾਤਰਾ ਦੇ ਵਿੱਚ ਜਿਹੜੇ ਉਹ ਬਹਿ ਗਏ ਆ ਰੁੜ ਗਏ ਆ ਇਹਦੇ ਅੰਦਰ ਪਾਣੀ ਦੇ ਅੰਦਰ ਤੋ ਜਿਹੜਾ ਲੋਕਾਂ ਦੇ ਘਰਾਂ ਚ ਕੁਛ ਛੋਟਾ ਮੋਟਾ ਸਮਾਨ ਪਿਆ ਹੋਵੇ ਵੀ ਪ੍ਰਭਾਵਿਤ ਹੋਇਆ ਸੋ ਲਗਾਤਾਰ ਮਾਨਜੂਬ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਚ ਉਹਨਾਂ ਦੇ ਹਦੇਸ ਦੇ ਮੁਤਾਬਕ ਅਸੀਂ ਉਹਨਾਂ ਦਿਨਾਂ ਤੋਂ ਲੈ ਕੇ ਹੁਣ ਤੱਕ ਲੋਕਾਂ ਦੇ ਵਿੱਚ ਵੇਚ ਰਹੇ ਹਾਂ ਸੋ ਅੱਜ ਮੈਂ ਪਿੰਡ ਤਾਸ ਮਾਖੋਂ ਪਰ ਬਸਾਉ ਵਾਰਮਾ ਕਾਂਸੀ ਵਾਰਮਾ ਗਾਜੀ ਵਾਰਮਾ ਔਰ ਮਜ਼ੀਰੀ ਹੋ ਕੇ ਹੁਣ ਬਮਿਆਲ ਦੇ ਅੰਦਰ ਜਿਹੜਾ ਇੱਥੇ ਸੈਕਿੰਡਾਂ ਦੀ ਗਿਣਤੀ ਦੇ ਵਿੱਚ ਲਗਭਗ 400 ਆ ਵਿਅਕਤੀਆਂ ਨੂੰ ਜਿਹੜਾ ਰਾਸਨ ਵੰਡਿਆ ਜਾ ਰਿਹਾ ਸੋ ਪਿੱਛੇ ਵੀ ਕੁਝ ਪਰਿਵਾਰਾਂ ਦੇ 16 17 ਪਸ਼ੂ ਰੁੜ ਗਏ ਜ਼ਮੀਨ ਦਾ ਆਤਾ ਪਤਾ ਹੀ ਕੋਈ ਨਹੀਂ ਬਚਾ ਹੀ ਕੁਝ ਨਹੀਂ ਘਰ ਚ ਪਰ ਉਥੇ ਬੀਬੀਆਂ ਨੇ ਜਿਸ ਤਰ੍ਹਾਂ ਰੋ ਕੇ ਜਿਸ ਤਰ੍ਹਾਂ ਉਹਨਾਂ ਦੀ ਅੱਖਾਂ ਚੋਂ ਨਿਕਲ ਰਹੇ ਸਨ ਉਹ ਬੜੀਆਂ ਪੀੜਾ ਦੇਣ ਵਾਲੇ ਸੀਗੇ ਸੋ ਮੈਂ ਉਥੇ ਵੀ ਚਾਰ ਪਰਿਵਾਰਾਂ ਨੂੰ 50 5000 ਰੁਪਏ ਦੀ ਮਦਦ ਕਰਕੇ ਆਇਆ ਉਹਨਾਂ ਨੇ ਦੱਸਿਆ ਵੀ ਬੈਂਕ ਦਾ ਕਰਜ਼ਾ ਸਾਡਾ ਸੋ ਲਗਾਤਾਰ ਲੋਕਾਂ ਦੇ ਨਾਲ ਆ ਅਸੀਂ ਲੋਕਾਂ ਦੇ ਵਿੱਚੋਂ ਗਏ ਆ ਅੱਜ ਬਮਿਆਲ ਦਾ ਜਿਹੜਾ ਸਰਦੀ ਸਾਡਾ ਪਿੰਡ ਆ ਇੱਥੇ ਵੀ 3-400 ਪਰਿਵਾਰ ਉਹ ਪਰਿਵਾਰ ਜਿਨ੍ਹਾਂ ਦੀ ਪਿਛਲੇ ਦਿਨਾਂ ਤੋਂ ਕੋਈ ਦਿਹਾੜੀ ਨਹੀਂ ਲੱਗ ਰਹੀ ਕੋਈ ਕਾਰੋਬਾਰ ਉਹਨਾਂ ਦਾ ਸਾਰਾ ਬੰਦ ਹੋ ਗਿਆ ਮਜ਼ਦੂਰ ਨੇ ਗਰੀਬ ਨੇ ਦਲਤ ਪਰਿਵਾਰ ਨੇ ਅਪਰੋਕਸੀਮੇਟਲੀ ਇਹਨਾਂ ਦੇ ਪਰਿਵਾਰਾਂ ਨੂੰ ਅਸੀਂ ਜਿਹੜਾ ਵੱਡੀ ਕਿਟ ਜਿਹੜੀ ਆ ਜਿਹਦੇ ਵਿੱਚ ਚਾਵਲ ਆ ਆਟਾ ਆ ਦਾਲਾਂ ਨੇ ਤੇਲ ਆ ਮਤਲਬ ਚੀਨੀ ਆ ਪਤੀ ਆ ਸੋ ਚੁੱਲੇ ਚੌਂਕੇ ਦੇ ਲਈ ਜਿਹੜੀਆਂ ਜੂਂਦੇ ਰਹਿਣ ਲਈ ਮਨੁੱਖ ਰੋਜ਼ ਵਰਤਦਾ ਉਹਨਾਂ ਦਾ ਜਿਹੜਾ ਅੱਜ ਇੱਥੇ ਅਸੀਂ ਮੰਡੀਆਂ ਨੇ ਸਵਾਦ ਹੋਣ 3-400 ਕਿੱਡ ਵਾਰਮਾ ਚ ਵੰਡਣੇ ਆ ਸੋ ਲਗਾਤਾਰ ਲੋਕਾਂ ਚ ਜਾ ਰਹੇ ਆ ਸੋ ਨਾਲ ਮੈਂ ਇਹ ਵੀ ਚਾਹਨਾ ਕਿ ਉਹਨਾਂ ਲੋਕਾਂ ਦਾ ਵੀ ਧੰਨਵਾਦ ਜਿਹੜੇ ਮਦਦ ਤੇ ਆ ਰਹੇ ਆ ਔਰ ਜਨਤਕ ਤੌਰ ਤੇ ਵੀ ਮੈਂ ਅਪੀਲ ਕਰਦਾ ਲੋਕਾਂ ਨੂੰ ਜਿਹੜੇ ਸੰਪਲ ਲੋਕ ਨੇ ਜਿਹੜੇ ਜਿਨ੍ਹਾਂ ਦੇ ਪਰਿਵਾਰਾਂ ਤੇ ਗੁਰੂ ਮਹਾਰਾਜ ਦੀ ਕਿਰਪਾ ਹੈ ਉਹਨਾਂ ਨੂੰ ਬੇਨਤੀ ਆ ਵੀ ਉਹ ਦਿਲ ਖੋਲ ਕੇ ਵੈਸੇ ਪੰਜਾਬੀਆਂ ਦੀ ਰਵੱਈਤਾਂ ਨੇ ਪੰਜਾਬੀ ਦੂਜਿਆਂ ਲਈ ਬਹੁਤ ਕੁਝ ਕਰਦੇ ਆ ਤੇ ਆਪਣੇ ਵਾਲੇ ਵੀ ਪੰਜਾਬੀਆਂ ਨੇ ਹਮੇਸ਼ਾ ਦਿਲ ਖੋਲ ਕੇ ਮਦਦ ਕੀਤੀ ਆ ਸੋ ਲਗਾਤਾਰ ਅਸੀਂ ਲੋਕਾਂ ਦੇ ਵਿੱਚ ਆ ਸਾਡੀਆਂ ਟੀਮਾਂ ਅਸੀਂ ਬਕਾਇਦਾ 18 ਟੀਮਾਂ ਬਣਾਈਆਂ ਹੋਈਆਂ ਪੂਰੇ ਬਾੜ ਪ੍ਰਭਾਵਿਤ ਇਲਾਕੇ ਦੇ ਅੰਦਰ ਜਿਹੜੀਆਂ ਇਕੱਲੇ ਇਕੱਲੇ ਘਰ ਦੀਆਂ ਨਿਸ਼ਾਨਦੇਹੀ ਕਰ ਰਹੀਆਂ ਨੇ ਸੋ ਉਹਨਾਂ ਦੀਆਂ ਮੁਸ਼ਕਲਾ ਕੀ ਨੇ ਕਿਤੇ ਤਰਪਾਲ ਦੀ ਲੋੜ ਆ ਕਿਤੇ ਮਛਰਦਾਨੀ ਦੀ ਲੋੜ ਆ ਕਿਤੇ ਪਸ਼ੂਆਂ ਦੇ ਚਾਰੇ ਦੀ ਲੋੜ ਆ ਕਿਤੇ ਮਤਲਬ ਘਰ ਦੇ ਚੁੱਲ੍ਹੇ ਚੋਕੇ ਦੀਆਂ ਲੋੜਾਂ ਨੇ ਸੋ ਉਹਨਾਂ ਨੂੰ ਇਕੱਲੇ ਇਕੱਲੇ ਨੂੰ ਸੁਣ ਕੇ ਅਸੀਂ ਜਿਹੜਾ ਉਹ ਉਹਨਾਂ ਦੇ ਮਦਦ ਕਰ ਰਹੇ ਆ ਸੋ ਲੋਕਾਂ ਦੇ ਵਿੱਚ ਲੋਕਾਂ ਨੂੰ ਅਪੀਲ ਕਰਨੇ ਚਾਹੁੰਦੇ ਆ ਵੀ ਮਾਨ ਸਰਕਾਰ ਅਸੀਂ ਤੁਹਾਡੇ ਨਾਲ ਪੂਰੀ ਤਰ੍ਹਾਂ ਚਟਾਨਵਾ ਖੜੇ ਆ ਨਾਟ ਓਨਲੀ ਖੜੇ ਆ ਬਲਕਿ ਅਸੀਂ ਪ੍ਰੈਕਟੀਕਲੀ ਹਰ ਸਹਾਇਤਾ ਹਰ ਸੰਭ ਮਦਦ ਜਿਹੜੀ ਆ ਲੋਕਾਂ ਦੀ ਕਰ ਰਹੇ ਆ ਉਹਨਾਂ ਦੀ ਆਸਾਂ ਉਮੀਦਾਂ ਨੂੰ ਪੂਰੇ ਆ ਕਰਾਂਗੇ ਔਰ ਬਹੁਤ ਜਲਦੀ ਜਿਹੜਾਂ ਦੇ ਜੀ ਰੁੜ ਗਏ ਆ ਉਹਨਾਂ ਨੂੰ ਬਹੁਤ ਜਲਦੀ ਇਸ ਇੱਕ ਹਫਤੇ ਦੇ ਵਿੱਚ ਵਿੱਚ ਹੀ ਅਸੀਂ ਵੱਡੀ ਰੀਲੀਫ ਦੇਣ ਲਈ ਜਾ ਰਹੇ ਆ ਜਿਹੜਾ ਪ੍ਰਸ਼ਾਸਨ ਵੱਲੋਂ ਤੇ ਨਾਲ ਦੇ ਨਾਲ ਜਿਨ੍ਹਾਂ ਦੀਆਂ ਜ਼ਮੀਨਾਂ ਰੁੜ ਗਈਆਂ ਪਤਾ ਹੀ ਨਹੀਂ ਹੈ ਆ ਵੀ ਇੱਥੇ ਜ਼ਮੀਨ ਸੀਗੀ ਜਾਂ ਜਿਨ੍ਹਾਂ ਦੇ ਘਰ ਵੀ ਰੁੜ ਗਏ ਆ ਉਹਨਾਂ ਦੀ ਬਕਾਇਦਾ ਕੱਲ ਹੀ ਮੈਂ ਪੂਰੇ ਪ੍ਰਸ਼ਾਸਨ ਨਾਲ ਮੀਟਿੰਗ ਕੀਤੀ ਔਰ ਵਿਸ਼ੇਸ਼ ਤੌਰ ਤੇ ਡਿਊਟੀ ਕਮਿਸ਼ਨਰ ਪਠਾਨਕੋਟ ਨੂੰ ਕਿਹਾ ਕਿ ਇਹਨਾਂ ਨੂੰ ਟਾਈਮ ਬੋਰਡ ਕਰਕੇ 10 ਦਿਨ ਦੇ ਅੰਦਰ ਅੰਦਰ ਇਹਨਾਂ ਦੀ ਕਰਕੇ ਸਪੈਸ਼ਲ ਗਰਦੌਰੀਆਂ ਸਾਨੂੰ ਦੱਸਿਆ ਜਾਵੇ ਤਾਂ ਜੋ ਜਿਹੜਾ ਪ੍ਰਾਪਰ ਨੁਕਸਾਨ ਆ ਉਹ ਕੰਸੀਡਰ ਹੋ ਜਾਵੇ ਫਿਰ ਉਹਨਾਂ ਦੀ ਹਰ ਸੰਭਵ ਮਦਦ ਅਸੀਂ ਕਰਾਂ ਨਹੀਂ ਚੰਗੀ ਗੱਲ ਹੈ ਅੱਜ ਗ੍ਰਹਿ ਮੰਤਰੀ ਜੀ ਆਪਣੇ ਦੌਰੇ ਤੇ ਨੇ ਔਰ ਮਾਨਜੋਗ ਸੀਐਮ ਸਾਹਿਬ ਨੇ ਉਹਨਾਂ ਨੂੰ 60 ਹਜ਼ਾਰ ਕਰੋੜ ਦੀ ਜਿਹੜੀ ਮੋਟੀ-ਮੋਟੀ ਇਸ ਵੇਲੇ ਅਨੁਮਾਨ ਜਿਹਨੂੰ ਆਪਾਂ ਕਹਿ ਲੈਂਦੇ ਆ ਉਹਦਾ ਨੁਕਸਾਨ ਦਾ ਪਰਪਾਈ ਕਰਨ ਦੀ ਉਹਨਾਂ ਨੂੰ ਕਿਹਾ ਵੀ ਇਹ ਪੰਜਾਬ ਦਾ ਨੁਕਸਾਨ ਹੋਇਆ ਤੇ ਮੈਂ ਵੀ ਆਪਣੇ ਵੱਲੋਂ ਉਹ ਆ ਰਹੇ ਨੇ ਉਹਨਾਂ ਨੂੰ ਇਹ ਗੱਲ ਜ਼ਰੂਰ ਬੇਨਤੀ ਕਰਾਂਗੇ ਦੇਸ਼ ਦੇ ਗ੍ਰਹਿ ਮੰਤਰੀ ਨੇ ਪੰਜਾਬ ਇਸ ਦੇਸ਼ ਦਾ ਹਿੱਸਾ ਤੇ ਮੈਨੂੰ ਉਮੀਦ ਆ ਵੀ ਉਹ ਖੋਲ ਕੇ ਪੰਜਾਬ ਦੀ ਮਦਦ ਕਰਨਗੇ ਹੋ ਲੋ ਜਿਹੜੇ ਲੋਕ ਇੱਕ ਹੋਰ ਲੋ ਲਓ ਲੈ ਲੋ ਲੋਕਾਂ ਨੂੰ ਰਾਸ਼ਨ ਵੰਡਿਆ ਜਾ ਰਿਹਾ ਉਹਨਾਂ ਨੂੰ ਆਟਾ ਲੋ ਇਹ ਤੇ ਭਾਲ ਲਈ ਲਓ ਇੱਕ ਆਟੇ ਦੀ ਬੋਤਲ ਹੈ ਆਟਾ ਆਟਾ ਲਓ दाल पे लाख तुम बंट देो ये फलो नहीं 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 कोई कोई चलना फिर ਕੋ ਨਿਕਲੂਗਾ ਅੰਦਰ ਜ਼ਲੰਦਰ ਦੇਖਦੇ ਆਂ ਕੀ ਬਹ ਹੈ ਬੰਦਾ ਤੁਹਾਡੇ ਪਾਣੀ ਪੂਣੀ ਕਿੱਧਰ ਆ ਸਾਡਾ ਦੇ ਰਿਹਾ ਬਸ ਹਾਂਜੀ ਸਾਈਡ ਸਾਈਡ ਹੀ ਰਿਹਾ ਸਾਈਡ ਹੀ ਦੇ ਰਿਹਾ ਹੈ ਨਾ ਇਹ ਤਿਆਰੀ ਚੱਪ ਗਿਆ ਸਾਰਾ ਕੰਮ ਕੋਈ ਗਿਆ ਅਨ ਮੈਨੂੰ ਪਤਾ ਕਾਫੀ ਦਿਨਾਂ ਦਾ ਜਾੜੀ ਦਾ ਪਾ ਬੰਦਾ ਇਹਦੇ ਹੈ ਨਾ ਤੇ ਉਹ ਭੰਜੀ ਕਿੱਥੇ ਨੇ ਕੀ ਨਾ ਆਉਣਾ ਦਾ ਡਾਕਟਰ ਸਾਹਿਬ ਡਾਕਟਰ ਸਾਹਿਬ ਕਹਿੰਦਾ ਠੀਕ ਹੋ ਕੀ ਨਾ ਆਈ ਉਹ ਭੰਜੀ ਦਾ ਉਹ ਯਾਰ ਮੁੰਨਾ ਨਹੀਂ ਆ ਰਿਹਾ ਚਲੋ ਆ ਜਾਏਗਾ ਤੇ ਇਹ ਕਰੋ ਹਾਂ ਪੀ ਇਹਨਾਂ ਕੋਈ ਲਿਸਟ ਬਣਾਈ ਦੀ ਲਿਸਟ ਬਣਾਈ ਦੀ ਕੋਈ ਨਹੀਂ ਆਓ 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 ਇੱਧਰੋਂ ਲੈਣ ਬਣਾ ਲੋ ਰੱਬੀ ਕਰਾ ਆਗੇ ਉਹ ਕਿ ਆਗੇ ਇੱਕ ਇੱਕ ਸਾਰਿਆਂ ਨੂੰ ਦੇਣਾ ਸਾਰਿਆਂ ਨੂੰ ਮਿਲੇਗਾ ਜਿਹੜੇ ਰਹਿ ਜਾਣਗੇ ਅਸੀਂ ਹੋਰ ਲਿਆ ਕੇ ਦੇ ਦਾਂਗੇ ਥੱਕੇ ਮੁੱਕੇ ਵਾਲੀ ਕੋਈ ਗੱਲ ਨਹੀਂ ਜੇ ਲੈ ਜਾਣਗੇ ਤੁਸੀਂ ਨਾਮ ਲਗਾ ਦਿਓ ਸਾਰਿਆਂ ਨੂੰ ਦਵਾਂਗੇ ਅਸੀਂ ਇੱਕ ਵੀ ਟੱਬਰ ਨਹੀਂ ਰਹੇਗਾ ਸਭ ਨੂੰ ਮਿਲੇਗਾ ਇੱਕ ਵੀ ਪਰਵਾਹ ਨਹੀਂ ਛੱਡਾਂਗੇ ਅੱਜ ਵਾਲੇ ਰਾਤ ਕਿਹੜੇ ਦਾ ਬਾਜ਼ ਨਹੀਂ ਬਾਕੀ ਦਾ ਬਾਜ਼ ਅੱਜ ਇਹ ਕਿੱਧਰ ਦੇ ਤੋਰ ਚਲੋ ਤੋਰ ਜਾਈਏ ਰੁਕ ਜਾ ਇੱਕ ਮਿੰਟ ਮੋਰੇ ਨਾ ਆਓ ਯਾਰ ਚਲੋ ਯਾਰ 1000 ਰੁਪਏ ਮੋਟਾ ਮਾਰੋ ਗੁਰੂ ਗੁਰੂ ਬੋਲੀ ਸੁਣਣ ਇੱਕ ਚੋਕੀ ਇੱਧਰ ਸੈਰ ਕਰਦੇ ਫਿਰ ਰਹਿ ਜਾਏਗਾ ਮੈਂ ਬੋਲ ਰਿਹਾ ਆਓ ਆਓ ਜੰਗ ਨੀਆ ਲੈ ਲੈ ਆਓ ਕੋਈ ਸਮਾਂ ਸਾਰੇ ਵੀ ਲੈ ਹਾਂ ਪਾਜੀ ਮੋੜਾ ਨਾ ਆਓ ਤੁਸੀਂ ਪਿੱਛੇ ਰੋ ਯਾਰ ਪਾਜੀ ਪਿੱਛੇ ਆ ਜਾਓ ਬੰਦੇ ਕੋਈ ਨਾ ਲਓ ਯਾਰ ਤੁਹਾਨੂੰ ਬਾਹਰ ਆ ਜਾਓ ਇੱਕ ਸਕੰਡ ਹੋ ਜਾ ਯਾਰ ਇੱਕ ਵਾਰ ਤੁਹਾਨੂੰ ਸਾਰੇ ਨੂੰ ਮਿਲਿਆਣਾ ਹੈ ਅੱਜ ਮੈਜੀ ਨੂੰ ਪੜਾਣਾ ਆ ਜਾਣਾ ਹੈ ਨਿਕਲੋ ਆਪ ਤੂੰ ਕਹਣਾ ਤੀਣਾਣਾ ਲੈਤੀ ਹੋਏ ਆ ਨਹੀਂ ਰਵਾਨੇ ਆ ਨਹੀਂ ਰੋਣਾ ਇੱਕ ਵਾਰ ਤੁਹਾਨੂੰ ਸਾਰੇ ਨੂੰ ਮਿਲਿਆ ਖਬਰਦਾਰ